ਰਾਮ ਕਲੀ ਮਹਲਾ ਪੰਜਵਾਂ। ਪਵੋ ਚਰਣਾ ਤਲ ਉਪਰ ਆਵੋ, ਐਸੀ ਸੇਵ ਕਮਾਵੋ। ਹੇ ਸੰਤ ਜਨੋ, ਸਭਨਾਂ ਦੇ ਚਰਨਾਂ ਹੇਠ ਪਏ ਰਹੋ। ਜੇ ਇਹੋ ਜਿਹੀ ਸੇਵਾ ਭਗਤੀ ਦੀ ਕਮਾਈ ਕਰੋਗੇ ਤਾਂ ਉੱਚੇ ਜੀਵਨ ਵਾਲੇ ਬਣ ਜਾਓਗੇ। ਆਪਸ ਤੇ ਉਪਰ ਸਭ ਜਾਣੋ, ਤੋ ਦਰਗਾਹ ਸੁਖ ਪਾਵੋ। ਜਦੋਂ ਤੁਸੀਂ ਸਭਨਾਂ ਨੂੰ ਆਪਣੇ ਨਾਲੋਂ ਚੰਗੇ ਸਮਝਣ ਲੱਗ ਪਾਓਗੇ ਤਾਂ ਪਰਮਾਤਮਾ ਦੀ ਹਜ਼ੂਰੀ ਵਿੱਚ ਟਿਕੇ ਰਹਿ ਕੇ ਆਨੰਦ ਮਾਣੋਗੇ। ਸੰਤੋ ਐਸੀ ਕਥੋ ਕਹਾਣੀ, ਸੁਰ ਪਵਿੱਤਰ ਨਰ ਦੇਵ ਪਵਿੱਤਰਾ, ਖਿਨ ਬੋਲੋ ਗੁਰਮੁਖ ਬਾਣੀ ਰਹਾਓ। ਹੇ ਸੰਤ ਜਨੋ, ਇਹੋ ਜਿਹੀ ਪ੍ਰਭੂ ਦੀ ਸਿਫਤ ਸਲਾਹ ਕਰਦੇ ਰਹੋ। ਗੁਰੂ ਦੀ ਸ਼ਰਨ ਪੈ ਕੇ ਹਰ ਵੇਲੇ ਪ੍ਰਮਾਤਮਾ ਦੀ ਸਿਫਤ ਸਲਾਹ ਦੀ ਬਾਣੀ ਉਚਾਰਦੇ ਰਹੋ, ਜਿਸ ਦੀ ਬਰਕਤ ਨਾਲ ਦੇਵਤੇ ਮਨੁੱਖ ਸਭ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਪਰਪੰਚ ਛੋੜ ਸਹਜ ਕਰ ਬੈਸੋ, ਝੂਠਾ ਕਹੋ ਨਾ ਕੋਈ। ਹੇ ਸਤ ਸੰਤ ਜਨੋ, ਮਾਇਆ ਦਾ ਮੋਹ ਛੱਡ ਕੇ ਕਿਸੇ ਨੂੰ ਭੈੜਾ ਨਾ ਆਖਿਆ ਕਰੋ। ਇਸ ਤਰ੍ਹਾਂ ਆਤਮਕ ਅਡੋਲਤਾ ਵਿੱਚ ਟਿਕੇ ਰਹੋ। ਸਤਿਗੁਰ ਮਿਲੋ ਨਵੇਂ ਨਿਧ ਪਾਵੋ, ਇਨ ਬਿਧ ਤਤ ਬਿਲੋਈ। ਗੁਰੂ ਦੀ ਸ਼ਰਨ ਪਏ ਰਹੋ। ਇਸ ਤਰ੍ਹਾਂ ਸਹੀ ਜੀਵਨ ਰਾਹ ਲੱਭ ਕੇ ਦੁਨੀਆ ਦੇ ਸਾਰੇ ਹੀ ਖਜ਼ਾਨੇ ਹਾਸਲ ਕਰ ਲਓਗੇ, ਭਾਵ ਮਾਇਆ ਦੇ ਮੋਹ ਤੋਂ ਖਲਾਸੀ ਹਾਸਲ ਕਰ ਲਓਗੇ, ਬੇਮੁਥਾਜ ਹੋ ਜਾਓਗੇ। ਭਰਮ ਚੁਕਾਵੋ ਗੁਰਮੁਖ ਲਿਵ ਲਾਵੋ, ਆਤਮ ਚੀਨੋ ਭਾਈ। ਹੇ ਭਾਈ, ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਚਰਨਾਂ ਵਿੱਚ ਪ੍ਰੀਤ ਜੋੜੋ, ਮਨ ਵਿੱਚੋਂ ਭਟਕਣਾ ਦੂਰ ਕਰੋ, ਆਪਣੇ ਆਪ ਦੀ ਪਛਾਣ ਕਰੋ, ਆਪਣੇ ਜੀਵਨ ਨੂੰ ਪੜਤਾਲਦੇ ਰਹੋ। ਨਿਕਟ ਕਰ ਜਾਣੋ ਸਦਾ ਪ੍ਰਭ ਹਾਜ਼ਰ, ਕਿਸ ਸਿਉ ਕਰੋ ਬੁਰਾਈ। ਪਰਮਾਤਮਾ ਨੂੰ ਸਦਾ ਆਪਣੇ ਨੇੜੇ ਪ੍ਰਤੱਖ ਅੰਗ ਸੰਗ ਵਸਦਾ ਸਮਝੋ, ਫਿਰ ਕਿਸੇ ਨਾਲ ਵੀ ਕੋਈ ਭੈੜ ਨਹੀਂ ਕਰ ਸਕੋਗੇ। ਇਹੀ ਹੈ ਸਹੀ ਜੀਵਨ ਰਾਹ। ਸਤਿਗੁਰ ਮਿਲੈ ਮਾਰਗ ਮੁਕਤਾ, ਸਹਜੇ ਮਿਲੇ ਸੁਆਮੀ। ਹੇ ਭਾਈ, ਜੇ ਗੁਰੂ ਮਿਲ ਪਏ ਤਾਂ ਜ਼ਿੰਦਗੀ ਦਾ ਰਸਤਾ ਖੁੱਲ੍ਹਾ, ਵਿਕਾਰਾਂ ਦੀਆਂ ਰੁਕਾਵਟਾਂ ਤੋਂ ਸੁਤੰਤਰ ਹੋ ਜਾਂਦਾ ਹੈ। ਆਤਮਕ ਅਡੋਲਤਾ ਪ੍ਰਾਪਤ ਹੋ ਜਾਂਦੀ ਹੈ। ਇਸ ਆਤਮਕ ਅਡੋਲਤਾ ਵਿੱਚ ਮਾਲਕ ਪ੍ਰਭੂ ਮਿਲ ਪੈਂਦਾ ਹੈ। ਧੰਨ ਧੰਨ ਸੇ ਜਨ ਜਿਨੀ ਕਲ ਮੈਂ ਹਰ ਪਾਇਆ, ਜਨ ਨਾਨਕ ਸਦ ਕੁਰਬਾਨੀ।
ਉਹ ਮਨੁੱਖ ਭਾਗਾਂ ਵਾਲੇ ਹਨ ਜਿਨ੍ਹਾਂ ਨੇ ਇਸ ਜੀਵਨ ਵਿੱਚ ਪ੍ਰਭੂ ਨਾਲ ਮਿਲਾਪ ਪ੍ਰਾਪਤ ਕਰ ਲਿਆ। ਹੇ ਦਾਸ ਨਾਨਕ, ਆਖ ਮੈਂ ਉਹਨਾਂ ਤੋਂ ਸਦਾ ਸਦਕੇ ਜਾਂਦਾ ਹਾਂ। ਰਾਮਕਲੀ ਮਹਲਾ ਪੰਜਵਾਂ। ਆਵਤ ਹਰਖ ਨ ਜਾਵਤ ਦੁਖਾ, ਨਾਹ ਵਿਆਪੈ ਮਨ ਰੋਗਨੀ। ਹੇ ਭਾਈ, ਹੁਣ ਜੇ ਕੋਈ ਮਾਇਕ ਲਾਭ ਹੋਵੇ ਤਾਂ ਖੁਸ਼ੀ ਆਪਣਾ ਜ਼ੋਰ ਨਹੀਂ ਪਾਉਂਦੀ, ਜੇ ਕੋਈ ਨੁਕਸਾਨ ਹੋ ਜਾਏ ਤਾਂ ਦੁੱਖ ਨਹੀਂ ਵਾਪਰਦਾ, ਕੋਈ ਵੀ ਚਿੰਤਾ ਆਪਣਾ ਦਬਾਅ ਨਹੀਂ ਪਾ ਸਕਦੀ। ਸਦਾ ਆਨੰਦ ਗੁਰ ਪੂਰਾ ਪਾਇਆ, ਤਉ ਉਤਰੀ ਸਗਲ ਬਿਯੋਗਨੀ। ਜਦੋਂ ਤੋਂ ਮੈਨੂੰ ਪੂਰਾ ਗੁਰੂ ਮਿਲਿਆ, ਤਦੋਂ ਤੋਂ ਮੇਰੇ ਅੰਦਰੋਂ ਪ੍ਰਭੂ ਨਾਲੋਂ ਸਾਰੀ ਵਿੱਥ ਮੁੱਕ ਚੁੱਕੀ ਹੈ। ਮੇਰੇ ਅੰਦਰ ਹਰ ਵੇਲੇ ਆਨੰਦ ਬਣਿਆ ਰਹਿੰਦਾ ਹੈ। ਇਹ ਬਿਧ ਹੈ ਮਨ ਜੋਗਨੀ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੇਰਾ ਮਨ ਇਸ ਤਰ੍ਹਾਂ ਪ੍ਰਭੂ ਚਰਨਾਂ ਵਿੱਚ ਜੁੜਿਆ ਹੋਇਆ ਹੈ। ਮੋਹ ਸੋਗ ਰੋਗ ਲੋਗ ਨਾ ਵਿਆਪੈ, ਤਾਹ ਹਰ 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 ਰਸ ਭੋਗਨੀ। ਰਹਾਉ। ਕਿ ਇਸ ਉੱਤੇ ਮੋਹ, ਗਮ, ਰੋਗ, ਲੋਕ, ਰਾਜ ਕੋਈ ਵੀ ਆਪਣਾ ਜ਼ੋਰ ਨਹੀਂ ਪਾ ਸਕਦਾ। ਇਸ ਅਵਸਥਾ ਵਿੱਚ ਇਹ ਮੇਰਾ ਮਨ ਪਰਮਾਤਮਾ ਦੇ ਮਿਲਾਪ ਦਾ ਆਨੰਦ ਮਾਣ ਰਿਹਾ ਹੈ। ਸੁਰਗ ਪਵਿੱਤਰਾ ਮਿਰਤ ਪਵਿੱਤਰਾ, ਪਿਆਲ ਪਵਿੱਤਰ ਅਲੋਗਨੀ। ਹੇ ਭਾਈ, ਗੁਰੂ ਦੀ ਕਿਰਪਾ ਨਾਲ ਮੇਰੇ ਇਸ ਮਨ ਨੂੰ ਸੁਰਗ ਮਾਤ, ਲੋਕ ਪਾਤਾਲ ਇਹੋ ਜਿਹੇ ਹੀ ਪਵਿੱਤਰ ਦਿਸ ਰਹੇ ਹਨ। ਕੋਈ ਲੋਕ ਰਾਜ ਵੀ ਨਹੀਂ ਪਾਉਂਦੀ। ਆਗਿਆਕਾਰੀ ਸਦਾ ਸੁਖ ਭੁੰਚੈ, ਜਤ ਕਤ ਪੇਖੋਂ ਹਰ ਗੁਣੀ। ਗੁਰੂ ਦੀ ਆਗਿਆ ਵਿੱਚ ਰਹਿ ਕੇ ਮੇਰਾ ਮਨ ਸਦਾ ਆਨੰਦ ਮਾਣ ਰਿਹਾ ਹੈ। ਹੁਣ ਮੈਂ ਜਿੱਧਰ ਵੇਖਦਾ ਹਾਂ, ਉਧਰ ਹੀ ਸਾਰੇ ਗੁਣਾਂ ਦਾ ਮਾਲਕ ਪ੍ਰਭੂ ਹੀ ਮੈਨੂੰ ਦਿਸਦਾ ਹੈ। ਨਵ ਸੇਵ ਸ਼ਕਤੀ ਜਲ ਨਹੀਂ ਪਵਨਾ, ਤਹ ਆਕਾਰ ਨਹੀਂ ਮੇਦਨੀ। ਹੇ ਭਾਈ, ਹੁਣ ਇਸ ਮਨ ਨੂੰ ਰਿੱਧੀਆਂ ਸਿੱਧੀਆਂ, ਤੀਰਥ ਇਸ਼ਨਾਨ, ਪ੍ਰਣਾਮ, ਸੰਸਕਾਰ ਰੂਪ ਧਰਤੀ ਦੇ ਪਦਾਰਥ ਕੋਈ ਵੀ ਨਹੀਂ ਟਿਕ ਸਕਦੇ। ਸਤਿਗੁਰ ਜੋਗ ਕਾ ਤਹਾਂ ਨਿਵਾਸਾ, ਜਹ ਅਵਗਤ ਨਾਥ ਅਗੰਮ ਤਨੀ। ਹੁਣ ਮੇਰੇ ਇਸ ਮਨ ਵਿੱਚ ਗੁਰੂ ਦੇ ਮਿਲਾਪ ਦਾ ਸਦਾ ਲਈ ਨਿਵਾਸ ਹੋ ਗਿਆ ਹੈ। ਅਦ੍ਰਿਸ਼ਟ ਅਪਹੁੰਚ ਮਾਲਕ ਖਸਮ ਪ੍ਰਭੂ ਵੀ ਉੱਥੇ ਹੀ ਵਸਦਾ ਦਿਸ ਪਿਆ ਹੈ। ਤਨ ਮਨ ਹਰ ਕਾ, ਧਨ ਸਭ ਹਰ ਕਾ, ਹਰ ਕੇ ਗੁਣ ਗਾ ਹਉ ਕਿਆ ਗਨੀ। ਹੁਣ ਮੈਨੂੰ ਸਮਝ ਆ ਗਈ ਹੈ ਕਿ ਸਰੀਰ ਇੰਜ ਜੀਂਦੇ ਸਭ ਕੁਛ ਉਸ ਪ੍ਰਭੂ ਦਾ ਦਿੱਤਾ ਹੋਇਆ ਹੈ। ਉਹ ਬੜਾ ਬਖਸ਼ਿੰਦ ਹੈ। ਮੈਂ ਉਸ ਦੇ ਕਿਹੜੇ-ਕਿਹੜੇ ਗੁਣ ਬਿਆਨ ਕਰ ਸਕਦਾ ਹਾਂ। ਕਹੋ ਨਾਨਕ ਹਮ ਤੁਮ ਗੁਰ ਖੋਈ ਹੈ, ਅੰਬੈ ਅੰਬ ਬਿਲੋਗਨੀ। ਹੇ ਨਾਨਕ ਆਖ, ਹੇ ਭਾਈ, ਗੁਰੂ ਨੇ ਮੇਰੇ ਮਨ ਵਿੱਚੋਂ ਮੇਰ ਤੇਰ ਮੁਕਾ ਦਿੱਤੀ ਹੈ। ਮੈਂ ਹੁਣ ਪ੍ਰਭੂ ਚਰਨਾਂ ਵਿੱਚ ਇਉਂ ਮਿਲ ਗਿਆ ਹਾਂ ਜਿਵੇਂ ਪਾਣੀ ਵਿੱਚ ਪਾਣੀ ਮਿਲ ਜਾਂਦਾ ਹੈ। ਰਾਮ ਕਲੀ ਮਹਲਾ ਪੰਜਵਾਂ। ਤ੍ਰੈ ਗੁਣ ਰਹਤ ਰਹੈ ਨਿਰਾਰੀ, ਸਾਧਕ ਸਿੱਧ ਨਾ ਜਾਣੈ। ਹੇ ਭਾਈ, ਉਹ ਕੀਮਤੀ ਪਦਾਰਥ ਮਾਇਆ ਦੇ ਤਿੰਨ ਗੁਣਾਂ ਦੇ ਪ੍ਰਭਾਵ ਤੋਂ ਪਰੇ ਵੱਖਰਾ ਹੀ ਰਹਿੰਦਾ ਹੈ। ਉਹ ਪਦਾਰਥ ਜੋਗ ਸਾਧਨ ਕਰਨ ਵਾਲਿਆਂ ਅਤੇ ਸਾਧਨਾ ਵਿੱਚ ਪੁੱਗੇ ਹੋਏ ਜੋਗੀਆਂ ਨਾਲ ਵੀ ਸਾਂਝ ਨਹੀਂ ਪਾਉਂਦਾ, ਭਾਵ ਜੋਗ ਸਾਧਨਾ ਦੇ ਰਾਹੀਂ ਉਹ ਨਾਮ ਵਸਤੂ ਨਹੀਂ ਮਿਲਦੀ। ਰਤਨ ਕੋਠੜੀ ਅੰਮ੍ਰਿਤ ਸੰਪੂਰਨ, ਸਤਿਗੁਰ ਕੈ ਖਜ਼ਾਨੈ। ਹੇ ਭਾਈ, ਉਹ ਕੀਮਤੀ ਪਦਾਰਥ ਗੁਰੂ ਦੇ ਖਜ਼ਾਨੇ ਵਿੱਚ ਉਹ ਪਦਾਰਥ ਹੈ ਪ੍ਰਭੂ ਦੇ ਆਤਮਿਕ ਜੀਵਨ ਦੇਣ ਵਾਲੇ ਗੁਣ ਰਤਨਾਂ ਨਾਲ ਨੱਕਾ ਨੱਕ ਭਰੀ ਹੋਈ ਹਿਰਦਾ ਕੋਠੜੀ ਹੈ। ਅਚਰਜ ਕਿਛ ਕਹਿਣ ਨਾ ਜਾਈ। ਹੇ ਭਾਈ, ਇੱਕ ਅਨੋਖਾ ਤਮਾਸ਼ਾ ਬਣਿਆ ਪਿਆ ਹੈ ਜਿਸ ਦੀ ਬਾਬਤ ਕੁਝ ਦੱਸਿਆ ਨਹੀਂ ਜਾ ਸਕਦਾ। ਬਸਤ ਅਗੋਚਰ ਭਾਈ ਰਹਾਉ। ਅਨੋਖਾ ਤਮਾਸ਼ਾ ਇਹ ਹੈ ਕਿ ਗੁਰੂ ਦੇ ਖਜ਼ਾਨੇ ਵਿੱਚ ਹੀ ਪ੍ਰਭੂ ਦਾ ਨਾਮ ਇੱਕ ਕੀਮਤੀ ਚੀਜ਼ ਹੈ ਜਿਸ ਤੱਕ ਮਨੁੱਖ ਦੇ ਗਿਆਨ ਇੰਦਰੀਆਂ ਦੀ ਪਹੁੰਚ ਨਹੀਂ ਹੋ ਸਕਦੀ। ਮੋਲ ਨਾਹੀ ਕਛ ਕਰਨੇ ਜੋਗਾ, ਕਿਆ ਕੋ ਕਹੈ ਸੁਣਾਵੈ। ਹੇ ਭਾਈ, ਉਸ ਨਾਮ ਵਸਤੂ ਦਾ ਮੁੱਲ ਕੋਈ ਵੀ ਨਹੀਂ ਪਾ ਸਕਦਾ, ਕੋਈ ਵੀ ਜੀਵ ਉਸ ਦਾ ਮੁੱਲ ਕਹਿ ਨਹੀਂ ਸਕਦਾ, ਦੱਸ ਨਹੀਂ ਸਕਦਾ। ਕਥਨ ਕਹਣ ਕੋ ਸੋਝੀ ਨਾਹੀ, ਜੋ ਪੇਖੈ ਤਿਸ ਬਣ ਆਵੈ। ਉਸ ਕੀਮਤੀ ਪਦਾਰਥ ਦੀਆਂ ਸਿਫਤਾਂ ਦੱਸਣ ਵਾਸਤੇ ਕਿਸੇ ਦੀ ਵੀ ਅਕਲ ਕੰਮ ਨਹੀਂ ਕਰ ਸਕਦੀ। ਹਾਂ, ਜਿਹੜਾ ਮਨੁੱਖ ਉਸ ਵਸਤੂ ਨੂੰ ਵੇਖ ਲੈਂਦਾ ਹੈ, ਉਸ ਦਾ ਉਸ ਨਾਲ ਪਿਆਰ ਬਣ ਜਾਂਦਾ ਹੈ। ਸੋਈ ਜਾਣੈ ਕਰਣੈ ਹਾਰਾ, ਕੀਤਾ ਕਿਆ ਵਿਚਾਰਾ। ਹੇ ਭਾਈ, ਜਿਸ ਸਿਰਜਣਹਾਰ ਨੇ ਉਸ ਪਦਾਰਥ ਬਣਾਇਆ, ਉਹ ਪਦਾਰਥ ਬਣਾਇਆ ਹੈ, ਉਸ ਦਾ ਮੁੱਲ ਉਹ ਆਪ ਹੀ ਜਾਣਦਾ ਹੈ। ਉਸ ਦੇ ਪੈਦਾ ਕੀਤੇ ਹੋਏ ਜੀਵ ਵਿੱਚ ਅਜਿਹੀ ਸਮਰੱਥਾ ਨਹੀਂ ਹੈ। ਆਪਣੀ ਗਤ ਮਿਤ ਆਪੇ ਜਾਣੈ, ਹਰਿ ਆਪੇ ਪੂਰ ਭੰਡਾਰਾ। ਪ੍ਰਭੂ ਆਪ ਹੀ ਉਸ ਕੀਮਤੀ ਪਦਾਰਥ ਨਾਲ ਭਰੇ ਹੋਏ ਖਜ਼ਾਨਿਆਂ ਦਾ ਮਾਲਕ ਹੈ ਤੇ ਉਹ ਆਪ ਕਿਹੋ ਜਿਹਾ ਹੈ, ਕਿੱਡਾ ਵੱਡਾ ਹੈ, ਇਹ ਗੱਲ ਉਹ ਆਪ ਹੀ ਜਾਣਦਾ ਹੈ। ਐਸਾ ਰਸ ਅੰਮ੍ਰਿਤ ਮਨ ਚਾਖਿਆ, ਤ੍ਰਿਪਤ ਰਹੇ ਆਘਾਈ।
ਆਤਮਿਕ ਜੀਵਨ ਦੇਣ ਵਾਲੇ ਉਸ ਅਚਰਜ ਨਾਮ ਰਸ ਨੂੰ ਗੁਰੂ ਦੀ ਕਿਰਪਾ ਨਾਲ ਮੈਂ ਆਪਣੇ ਮਨ ਵਿੱਚ ਚੱਖਿਆ ਹੈ। ਹੁਣ ਮੈਂ ਮਾਇਆ ਦੀ ਤ੍ਰਿਸ਼ਨਾ ਵੱਲੋਂ ਪੂਰੇ ਤੌਰ ਤੇ ਰੱਜ ਗਿਆ ਹਾਂ। ਕਹੁ ਨਾਨਕ ਮੇਰੀ ਆਸਾ ਪੂਰੀ, ਸਤਿਗੁਰ ਕੀ ਸ਼ਰਣਾਈ। ਹੇ ਨਾਨਕ, ਆਖ ਗੁਰੂ ਦੀ ਸ਼ਰਨ ਪੈ ਕੇ ਮੇਰੀ ਲਾਲਸਾ ਪੂਰੀ ਹੋ ਗਈ ਹੈ, ਮੈਨੂੰ ਉਹ ਕੀਮਤੀ ਪਦਾਰਥ ਮਿਲ ਗਿਆ ਹੈ। ਰਾਮ ਕਲੀ ਮਹਲਾ ਪੰਜਵਾਂ। ਅੰਗੀਕਾਰ ਕੀਆ ਪ੍ਰਭ ਆਪਣੇ, ਬੈਰੀ ਸਗਲੇ ਸਾਧੇ। ਹੇ ਭਾਈ, ਪਿਆਰੇ ਪ੍ਰਭੂ ਨੇ ਜਿਸ ਮਨੁੱਖ ਨੂੰ ਆਪਣੀ ਚਰਨੀ ਲਾ ਲਿਆ, ਉਸ ਦੇ ਉਸ ਨੇ ਕਾਮਾਦਿਕ ਸਾਰੇ ਹੀ ਵੈਰੀ ਵਸ ਵਿੱਚ ਕਰ ਦਿੱਤੇ। ਜਿਨ ਬੈਰੀ ਹੈ ਇਹ ਜਗ ਲੁਟਿਆ, ਤੇ ਬੈਰੀ ਲੈ ਬਾਂਧੇ। ਕਾਮਾਦਿਕ ਜਿਸ ਜਿਸ ਵੈਰੀ ਨੇ ਜਗਤ ਲੁੱਟ ਲਿਆ, ਪ੍ਰਭੂ ਨੇ ਉਸ ਦੇ ਉਹ ਸਾਰੇ ਵੈਰੀ ਫੜ ਕੇ ਬੰਨ੍ਹ ਦਿੱਤੇ। ਸਤਿਗੁਰ ਪਰਮੇਸ਼ਰ ਮੇਰਾ। ਹੇ ਭਾਈ, ਮੇਰਾ ਤਾਂ ਗੁਰੂ ਰਾਖਾ ਹੈ, ਪ੍ਰਮਾਤਮਾ ਰਾਖਾ ਹੈ, ਉਹੀ ਮੈਨੂੰ ਕਾਮਾਦਿਕ ਵੈਰੀਆਂ ਤੋਂ ਬਚਾਉਣ ਵਾਲਾ ਹੈ। ਅਨਕ ਰਾਜ ਭੋਗ ਰਸ ਮਾਣੀ, ਨਾਉ ਜਪੀ ਪਰਵਾਸਾ ਤੇਰਾ। ਰਹਾਉ। ਹੇ ਪ੍ਰਭੂ, ਮੈਨੂੰ ਤੇਰਾ ਹੀ ਆਸਰਾ ਹੈ, ਮਿਹਰ ਕਰ ਮੈਂ ਤੇਰਾ ਨਾਮ ਜਪਦਾ ਰਹਾਂ। ਨਾਮ ਦੀ ਬਰਕਤ ਨਾਲ ਇਉਂ ਜਾਪਦਾ ਹੈ ਕਿ ਮੈਂ ਰਾਜ ਦੇ ਅਨੇਕਾਂ ਭੋਗ ਤੇ ਰਸ ਮਾਣ ਰਿਹਾ ਹਾਂ। ਚੀਤ ਨ ਆਵਸ ਦੂਜੀ ਬਾਤਾ, ਸਿਰ ਉਪਰ ਰਖਵਾਰਾ। ਹੇ ਭਾਈ, ਪ੍ਰਮਾਤਮਾ ਜਿਸ ਮਨੁੱਖ ਦੇ ਸਿਰ ਉੱਤੇ ਰਾਖਾ ਬਣਦਾ ਹੈ, ਉਸ ਮਨੁੱਖ ਦੇ ਚਿੱਤ ਵਿੱਚ ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਕਾਮਾਦਿਕ ਦਾ ਕੋਈ ਹੋਰ ਫੁਰਨਾ ਉੱਠਦਾ ਹੀ ਨਹੀਂ। ਬੇਪਰਵਾਹ ਰਹਤ ਹੈ ਸੁਆਮੀ, ਏਕ ਨਾਮ ਕੈ ਆਧਾਰਾ। ਹੇ ਮਾਲਕ ਪ੍ਰਭੂ, ਸਿਰਫ ਤੇਰੇ ਨਾਮ ਦੇ ਆਸਰੇ ਉਹ ਮਨੁੱਖ ਦੁਨੀਆ ਦੀਆਂ ਹੋਰ ਗਰਜਾਂ ਵੱਲੋਂ ਬੇਪਰਵਾਹ ਰਹਿੰਦਾ ਹੈ। ਪੂਰਨ ਹੋਏ ਮਿਲਿਓ ਸੁਖਦਾਈ, ਊਨ ਨ ਕਾਈ ਬਾਤਾ। ਹੇ ਭਾਈ, ਜਿਸ ਦੇ ਸਾਰੇ ਸੁੱਖ ਦੇਣ ਵਾਲੇ ਪ੍ਰਭੂ ਮਿਲ ਪੈਂਦਾ ਹੈ ਜਿਸ ਨੂੰ, ਉਹ ਉੱਚੇ ਆਤਮਿਕ ਗੁਣਾਂ ਨਾਲ ਭਰਪੂਰ ਹੋ ਜਾਂਦਾ ਹੈ, ਉਹ ਕਿਸੇ ਗੱਲੇ ਮੁਥਾਜ ਨਹੀਂ ਰਹਿੰਦਾ। ਤਤ ਸਾਰ ਪਰਮ ਪਦ ਪਾਇਆ, ਛੋਡ ਨ ਕਤਹੂੰ ਜਾਤਾ। ਉਹ ਮਨੁੱਖ ਜਗਤ ਦੇ ਮੂਲ ਪ੍ਰਭੂ ਨੂੰ ਲੱਭ ਲੈਂਦਾ ਹੈ, ਉਹ ਜੀਵਨ ਦਾ ਅਸਲ ਮਨੋਰਥ ਹਾਸਲ ਕਰ ਲੈਂਦਾ ਹੈ, ਉਹ ਸਭ ਤੋਂ ਉੱਚਾ ਆਤਮਿਕ ਦਰਜਾ ਪ੍ਰਾਪਤ ਕਰ ਲੈਂਦਾ ਹੈ ਤੇ ਇਸ ਨੂੰ ਛੱਡ ਕੇ ਕਿਸੇ ਹੋਰ ਪਾਸੇ ਨਹੀਂ ਭਟਕਦਾ। ਵਰਨ ਨ ਸਾਕੋ ਜੈਸਾ ਤੂੰ ਹੈ, ਸਾਚੇ ਅਲਖ ਅਪਾਰਾ। ਹੇ ਸਦਾ ਕਾਇਮ ਰਹਿਣ ਵਾਲੇ, ਹੇ ਅਲਖ, ਹੇ ਬੇਅੰਤ, ਮੈਂ ਬਿਆਨ ਨਹੀਂ ਕਰ ਸਕਦਾ ਕਿ ਤੂੰ ਕਿਹੋ ਜਿਹਾ ਹੈ। ਅਤੁੱਲ ਅਥਾਹ ਅਡੋਲ ਸੁਆਮੀ, ਨਾਨਕ ਖਸਮ ਹਮਾਰਾ। ਹੇ ਨਾਨਕ ਆਖ, ਹੇ ਬੇਮਿਸਾਲ ਪ੍ਰਭੂ, ਹੇ ਅਥਾਹ, ਹੇ ਅਡੋਲ ਮਾਲਕ, ਤੂੰ ਹੀ ਮੇਰਾ ਖਸਮ ਹੈ।
ਰਾਮਕਲੀ ਮਹੱਲਾ ਪੰਜਵਾਂ। ਤੂੰ ਦਾਨਾ ਤੂੰ ਅਬਚਲ ਤੂੰ ਹੀ, ਤੂੰ ਜਾਤ ਮੇਰੀ ਪਾਤੀ। ਹੇ ਮੇਰੇ ਪ੍ਰਭੂ ਪਾਤਸ਼ਾਹ, ਤੂੰ ਮੇਰੇ ਦਿਲ ਦੀ ਜਾਣਨ ਵਾਲਾ ਹੈ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਤੂੰ ਹੀ ਮੇਰੀ ਜਾਤ ਹੈ, ਤੂੰ ਹੀ ਮੇਰੀ ਕੁੱਲ ਹੈ। ਉੱਚੀ ਜਾਤ ਕੁੱਲ ਦਾ ਮਾਣ ਹੋਣ ਦੇ ਥਾਂ ਮੈਨੂੰ ਇਹ ਭਰੋਸਾ ਹੈ ਕਿ ਤੂੰ ਹੀ ਹਰ ਵੇਲੇ ਮੇਰੇ ਅੰਗ ਸੰਗ ਹੈ। ਤੂੰ ਅਡੋਲ ਕਦੇ ਡੋਲੇ ਨਾਹੀ, ਤਾਂ ਹਮ ਕੈਸੀ ਤਾਤੀ। ਹੇ ਪਾਤਸ਼ਾਹ, ਮਾਇਆ ਦੇ ਝਕੋਲੇ ਤੇਰੇ ਉੱਤੇ ਅਸਰ ਨਹੀਂ ਕਰ ਸਕਦੇ। ਤੂੰ ਮਾਇਆ ਦੇ ਟਾਕਰੇ ਕਦੇ ਡੋਲਦਾ ਨਹੀਂ। ਜੇ ਮੇਰੇ ਉੱਤੇ ਤੇਰੀ ਕਿਰਪਾ ਰਹੇ ਤਾਂ ਮੈਨੂੰ ਵੀ ਕੋਈ ਚਿੰਤਾ ਫਿਕਰ ਹੋ ਨਹੀਂ ਸਕਦਾ। ਏਕੈ ਏਕੈ ਏਕ ਤੂੰ ਹੀ, ਅਸਾਂ ਜੀਵਾਂ ਦਾ ਇੱਕ ਤੂੰ ਹੀ ਖਸਮ ਹੈ, ਤੂੰ ਹੀ ਖਸਮ ਹੈ। ਏਕੈ ਏਕੈ ਤੂੰ ਰਾਇਆ, ਹੇ ਪ੍ਰਭੂ ਪਾਤਸ਼ਾਹ, ਸਿਰਫ ਇੱਕ ਹੀ ਤੂੰ ਖਸਮ ਹੈ, ਤੂੰ ਹੀ ਹੈ। ਤਉ ਕਿਰਪਾ ਤੇ ਸੁਖ ਪਾਇਆ ਰਹਾਉ। ਤੇਰੀ ਮਿਹਰ ਨਾਲ ਹੀ ਅਸੀਂ ਸੁੱਖ ਹਾਸਲ ਕਰ ਸਕਦੇ ਹਾਂ। ਤੂੰ ਸਾਗਰ ਹਮ ਹੰਸ ਤੁਮਹਾਰੇ, ਤੁਮ ਮੈਂ ਮਾਣਕ ਲਾਲਾ। ਹੇ ਮੇਰੇ ਪ੍ਰਭੂ ਪਾਤਸ਼ਾਹ, ਤੂੰ ਸਮੁੰਦਰ ਹੈ, ਅਸੀਂ ਤੇਰੇ ਹੰਸ ਹਾਂ। ਤੇਰੇ ਚਰਨਾਂ ਵਿੱਚ ਰਹਿ ਕੇ ਤੇਰੀ ਸਿਫਤ ਸਲਾਹ ਦੇ ਮੋਤੀ ਦੇ ਲਾਲ ਪ੍ਰਾਪਤ ਕਰਦੇ ਹਾਂ। ਤੁਮ ਦੇਵੋ ਤਿਲ ਸੰਕ ਨਾ ਮਾਨੋ, ਹਮ ਭੁੰਚਹਿ ਸਦਾ ਨਿਹਾਲਾ। ਇਹ ਮੋਤੀ ਲਾਲ ਤੂੰ ਸਾਨੂੰ ਦਿੰਦਾ ਹੈ, ਸਾਡੇ ਔਗਣਾਂ ਵੱਲ ਤੱਕ ਕੇ ਤੂੰ ਦੇਣੋਂ ਰਤਾ ਭਰ ਵੀ ਝਿਜਕ ਨਹੀਂ ਕਰਦਾ। ਅਸੀਂ ਜੀਵ ਉਹ ਮੋਤੀ ਲਾਲ ਸਦਾ ਵਰਤਦੇ ਹਾਂ ਤੇ ਪ੍ਰਸੰਨ ਰਹਿੰਦੇ ਹਾਂ। ਹਮ ਬਾਰਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵ ਖੀਰਾ। ਹੇ ਮੇਰੇ ਪ੍ਰਭੂ ਪਾਤਸ਼ਾਹ, ਅਸੀਂ ਜੀਵ ਤੇਰੇ ਬੱਚੇ ਹਾਂ, ਤੂੰ ਸਾਡਾ ਪਿਓ ਹੈ, ਤੂੰ ਸਾਡੇ ਮੂੰਹ ਵਿੱਚ ਦੁੱਧ ਪਾਉਂਦਾ ਹੈ। ਹਮ ਖੇਲਾਂ ਸਭ ਲਾਡ ਲਡਾਵੋ, ਹਮ ਖੇਲਾਂ ਸਭ ਲਾਡ ਲਡਾਵਹਿ, ਤੁਮ ਸਦਗੁਣੀ ਗਹੀਰਾ। ਤੇਰੀ ਗੋਦੀ ਵਿੱਚ ਅਸੀਂ ਖੇਡਦੇ ਹਾਂ, ਸਾਰੇ ਲਾਡ ਕਰਦੇ ਹਾਂ। ਤੂੰ ਗੁਣਾਂ ਦਾ ਮਾਲਕ ਸਦਾ ਗੰਭੀਰ ਰਹਿੰਦਾ ਹੈ, ਅਸਾਂ ਬੱਚਿਆਂ ਦੇ ਔਗਣਾਂ ਵੱਲ ਨਹੀਂ ਤੱਕਦਾ। ਤੁਮ ਪੂਰਨ ਪੂਰ ਰਹੇ ਸੰਪੂਰਨ, ਹਮ ਭੀ ਸੰਗ ਅਘਾਏ। ਹੇ ਮੇਰੇ ਪ੍ਰਭੂ ਪਾਤਸ਼ਾਹ, ਤੂੰ ਸਰਵ ਵਿਆਪਕ ਹੈ, ਮੁਕੰਮਲ ਤੌਰ ਤੇ ਹਰ ਥਾਂ ਮੌਜੂਦ ਹੈ। ਅਸੀਂ ਜੀਵ ਵੀ ਤੇਰੇ ਚਰਨਾਂ ਵਿੱਚ ਰਹਿ ਕੇ ਮਾਇਆ ਦੀ ਤ੍ਰਿਸ਼ਨਾ ਵੱਲੋਂ ਰੱਜੇ ਰਹਿੰਦੇ ਹਾਂ। ਮਿਲਤ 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 ਮਿਲ ਰਹਿਆ, ਨਾਨਕ ਕਹਿਣ ਨਾ ਜਾਏ। ਹੇ ਪਾਤਸ਼ਾਹ, ਹੇ ਨਾਨਕ, ਆਖ ਪ੍ਰਭੂ ਪਾਤਸ਼ਾਹ ਦੀ ਮਿਹਰ ਨਾਲ ਜਿਹੜਾ ਜੀਵ ਉਸ ਪ੍ਰਭੂ ਨੂੰ ਮਿਲਣ ਦਾ ਯਤਨ ਹਰ ਵੇਲੇ ਕਰਦਾ ਰਹਿੰਦਾ ਹੈ, ਉਹ ਹਰ ਵੇਲੇ ਉਸ ਵਿੱਚ ਮਿਲਿਆ ਰਹਿੰਦਾ ਹੈ ਤੇ ਉਸ ਜੀਵ ਦੀ ਉੱਚੀ ਆਤਮਿਕ ਅਵਸਥਾ ਬਿਆਨ ਨਹੀਂ ਕੀਤੀ ਜਾ ਸਕਦੀ।
ਰਾਮਕਲੀ ਮਹਲਾ ਪੰਜਵਾਂ। ਕਰ ਕਰ ਤਾਲ ਪਖਾਵਜ ਨੈਨੋ ਮਾਥੇ ਵਜਹਿ ਰਬਾਬਾ। ਹੇ ਭਾਈ, ਹਰੇਕ ਜੀਵ ਦੇ ਮੱਥੇ ਉੱਤੇ ਲਿਖੇ ਲੇਖ ਮਾਨੋ ਰਬਾਬ ਵੱਜ ਰਹੀ ਹੈ। ਹੱਥਾਂ ਨੂੰ ਛੈਣੇ ਬਣਾ ਕੇ ਅਤੇ ਅੱਖਾਂ ਨੂੰ ਤਬਲਾ ਬਣਾ ਕੇ ਹਰ ਮਨੁੱਖ ਮਾਇਆ ਦੇ ਨਾਚ ਨੱਚ ਰਿਹਾ ਹੈ। ਹੱਥ ਮਾਇਆ ਕਮਾਉਣ ਵਿੱਚ ਲੱਗੇ ਪਏ ਹਨ, ਅੱਖਾਂ ਮਾਇਕ ਪਦਾਰਥਾਂ ਨੂੰ ਹੀ ਵੇਖ ਰਹੀਆਂ ਹਨ। ਕਰਨੋ ਮਦ ਬਾਂਸੁਰੀ ਬਾਜੈ ਜਿਹਵਾ ਧੁਨ ਅਗਾਜਾ। ਹਰੇਕ ਜੀਵ ਦੇ ਕੰਨਾਂ ਵਿੱਚ ਮਾਇਆ ਦੀ ਹੀ ਸਰੋਤ ਮਾਨੋ ਮਿੱਠੀ ਸੁਰ ਵਾਲੀ ਬੰਸਰੀ ਵੱਜ ਰਹੀ ਹੈ। ਹਰੇਕ ਜੀਵ ਨੂੰ ਜੀਭ ਦਾ ਚਸਕਾ ਮਾਨੋ ਰਾਗ ਹੋ ਰਿਹਾ ਹੈ। ਨਿਰਤ ਕਰੇ ਕਰ ਮਨੁਆ ਨਾਚੈ ਆਣੇ ਘੁੰਗਰ ਸਾਜਾ। ਪਿਛਲੇ ਕੀਤੇ ਕਰਮਾਂ ਤੇ ਸੰਸਕਾਰਾਂ ਨੂੰ ਘੁੰਗਰੂ ਆਦਿਕ ਸਾਜ਼ ਬਣਾ ਕੇ ਹਰ ਵੇਲੇ ਮਾਇਆ ਦੇ ਹੱਥਾਂ ਤੇ ਨੱਚ ਰਿਹਾ ਹੈ। ਰਾਮ ਕੋ ਨਿਰਤਕਾਰੀ। ਹੇ ਭਾਈ, ਜਗਤ ਵਿੱਚ ਪ੍ਰਮਾਤਮਾ ਦੀ ਰਚੀ ਰਚਨਾ ਦਾ ਨਾਚ ਹੋ ਰਿਹਾ ਹੈ। ਪੇਖੈ ਪੇਖਨ ਹਾਰ ਦਿਆਲਾ ਜੇਤਾ ਸਾਜ ਸ਼ਿੰਗਾਰੀ ਰਹਾਉ। ਇਸ ਨਾਚ ਨੂੰ ਵੇਖਣ ਦੀ ਸਮਰੱਥਾ ਵਾਲਾ ਦਇਆਵਾਨ ਪ੍ਰਭੂ ਨਾਚ ਦੇ ਇਹ ਸਾਰੇ ਸਾਜ ਸ਼ਿੰਗਾਰ ਨੂੰ ਆਪ ਵੇਖ ਰਿਹਾ ਹੈ। ਆਖਾਰ ਮੰਡਲੀ ਆਖਾਰ ਮੰਡਲੀ ਧਰਨ ਸਬਾਈ ਊਪਰ ਗਗਨ ਚੰਦੋਵਾ। ਹੇ ਭਾਈ, ਸਭ ਜੀਵਾਂ ਦੇ ਮਨਾਂ ਤੇ ਨੱਚਣ ਵਾਸਤੇ, ਮਨਾਂ ਦੇ ਨੱਚਣ ਵਾਸਤੇ ਸਾਰੀ ਧਰਤੀ ਅਖਾੜਾ ਬਣੀ ਹੋਈ ਹੈ। ਇਸ ਦੇ ਉੱਪਰ ਆਕਾਸ਼ ਚੰਦੋਆ ਬਣਿਆ ਤਣਿਆ ਹੋਇਆ ਹੈ। ਪਵਨ ਵਿਚੋਲਾ ਕਰਤ ਅਕੇਲਾ ਜਲ ਤੇ ਓਪਤ ਹੋਵਾ। ਜਿਹੜਾ ਸਰੀਰ ਪਾਣੀ ਤੋਂ ਪੈਦਾ ਹੁੰਦਾ ਹੈ, ਉਸ ਦਾ ਅਤੇ ਜਿੰਦ ਦਾ ਮਿਲਾਪ ਕਰਾਈ ਰੱਖਣ ਵਾਲਾ ਹਰੇਕ ਜੀਵ ਦੇ ਅੰਦਰ ਚੱਲ ਰਿਹਾ ਹਰੇਕ ਸਵਾਸ ਹੈ। ਪੰਚ ਤਤ ਕਰ ਪੁੱਤਰਾ ਕੀਨਾ ਕਿਰਤ ਮਿਲਾਵਾ ਹੋਵਾ। ਪੰਜ ਤੱਤਾਂ ਨੂੰ ਮਿਲਾ ਕੇ ਪ੍ਰਮਾਤਮਾ ਨੇ ਹਰੇਕ ਜੀਵ ਦਾ ਸਰੀਰ ਬਣਾਇਆ ਹੋਇਆ ਹੈ। ਜੀਵ ਦੇ ਪਿਛਲੇ ਕੀਤੇ ਹੋਏ ਕਰਮਾਂ ਅਨੁਸਾਰ ਸਰੀਰ ਦਾ ਮਿਲਾਪ ਪ੍ਰਾਪਤ ਹੋਇਆ ਹੋਇਆ ਹੈ। ਚੰਦ ਸੂਰਜ ਦੁਇ ਜਰੇ ਚਰਾਗਾ ਚੌਹ ਕੁੰਟ ਭੀਤਰ ਰਾਖੇ। ਹੇ ਭਾਈ, ਨਿਰਤਕਾਰੀ ਵਾਲੇ ਇਸ ਧਰਤ ਅਖਾੜੇ ਵਿੱਚ ਚੰਦ ਅਤੇ ਸੂਰਜ ਦੋ ਦੀਵੇ ਬਲ ਰਹੇ ਹਨ। ਚੌਹੀਂ ਪਾਸੇ ਚਾਨਣ ਦੇਣ ਵਾਲੀ ਟਿਕਾਏ ਚਾਨਣ ਦੇਣ ਲਈ ਟਿਕਾਏ ਹੋਏ ਹਨ।
ਦਸ ਪਾਂਤੋਂ ਪੰਚ ਸੰਗੀਤਾ ਏਕੈ ਭੀਤਰ ਸਾਥੇ। ਹਰੇਕ ਜੀਵ ਦੇ ਦਸ ਇੰਦਰੇ ਅਤੇ ਪੰਜ ਕਾਮਾਦਿਕ ਡੂਮ ਇੱਕੋ ਸਰੀਰ ਵਿੱਚ ਹੀ ਇਕੱਠੇ ਹਨ। ਭਿੰਨ ਭਿੰਨ ਹੋਏ ਭਾਵ ਦਿਖਾਵੈ, ਸਭਹੂ ਨਿਰਾਰੀ ਭਾਖੇ। ਇਹ ਸਾਰੇ ਵੱਖ-ਵੱਖ ਹੋ ਕੇ ਆਪਣੇ ਆਪਣੇ ਭਾਵ ਕਲੋਲ ਵਿਖਾ ਰਹੇ ਹਨ। ਸਭਨਾਂ ਵਿੱਚ ਵੱਖਰੀ ਵੱਖਰੀ ਪ੍ਰੇਰਣਾ ਕਾਮਨਾ ਹੈ। ਘਰ ਘਰ ਨਿਰਤ ਹੋਵੈ ਦਿਨ ਰਾਤੀ, ਘਟ ਘਟ ਵਾਜੈ ਤੂਰਾ। ਹੇ ਭਾਈ, ਦਿਨ ਰਾਤ ਹਰੇਕ ਜੀਵ ਦੇ ਹਰੇਕ ਇੰਦਰੇ ਵਿੱਚ ਇਹ ਨਾਚ ਹੋ ਰਿਹਾ ਹੈ, ਹਰੇਕ ਸਰੀਰ ਵਿੱਚ ਮਾਇਆ ਦਾ ਵਾਜਾ ਵੱਜ ਰਿਹਾ ਹੈ। ਏਕ ਨਚਾਵੈ ਏਕ ਭਵਾਵੈ, ਇੱਕ ਆਏ ਜਾਏ ਇੱਕ ਆਏ ਜਾਏ ਹੋਏ ਧੂਰਾ। ਮਾਇਆ ਦੇ ਕਈ ਵਾਜੇ ਜੀਵਾਂ ਨੂੰ ਨਚਾ ਰਹੇ ਹਨ, ਕਈ ਵਾਜੇ ਜੀਵਾਂ ਨੂੰ ਭਟਕਾਉਂਦੇ ਫਿਰਦੇ ਹਨ। ਬੇਅੰਤ ਜੀਵ ਇਹਨਾਂ ਦੇ ਪ੍ਰਭਾਵ ਹੇਠ ਖੁਆਰ ਹੋ ਕੇ ਜਨਮ ਮਰਨ ਦੇ ਗੇੜ ਵਿੱਚ ਪੈ ਰਹੇ ਹਨ। ਕਹੋ ਨਾਨਕ ਸੋ ਬਾਹਰ ਨਾ ਨਾਚੈ, ਜਿਸ ਗੁਰ ਭੇਟੈ ਪੂਰਾ। ਹੇ ਨਾਨਕ ਆਖ, ਜਿਸ ਨੂੰ ਪੂਰਾ ਗੁਰੂ ਮਿਲ ਪੈਂਦਾ ਹੈ, ਉਹ ਮਾਇਆ ਦੇ ਹੱਥਾਂ ਤੇ ਮੁੜ ਮੁੜ ਨਹੀਂ ਨੱਚਦਾ।